ਲਓ ਵੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅੰਮ੍ਰਿਤਪਾਲ ਸਿੰਘ ਬੱਬੂ ਤੇ ਆਪਾਂ ਖੜੇ Talwandi Sabo ਟਰੈਕਟਰ ਦੀ ਮੰਡੀ ਤੇ, ਤੇ ਬਾਈ ਆਪਣੇ ਨਾਲ ਆ, ਕਰਦੇ ਆ ਗੱਲਬਾਤ ਕਿੰਨੇ ਟਰੈਕਟਰ ਨੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਮੋਬਾਈਲ ਨੰਬਰ ਕੀ ਹੈ ਬਾਈ?
ਆਪਣਾ ਨਾਮ ਹੈ ਬਚਿੱਤਰ ਸਿੰਘ, ਮੋਬਾਈਲ ਨੰਬਰ 88726 75539।
ਠੀਕ ਹੈ ਜੀ। ਠੀਕ ਹੈ ਜੀ। ਕਿੰਨੇ ਕੁ ਟਰੈਕਟਰ ਹੁੰਦੇ ਨੇ ਬਾਈ ਜੀ ਆਪਣੇ ਕੋਲ?
ਆਪਣੇ ਕੋਲ ਵੀਰੇ ਦੋ ਜਾਂ ਤਿੰਨ ਟਰੈਕਟਰ ਹੁੰਦੇ ਆ।
ਠੀਕ ਹੈ ਜੀ।
ਹਾਂ, ਹੁਣ ਫਿਲਹਾਲ ਕਿਹੜਾ ਇੱਕ ਹੈਗਾ ਜੀ।
ਠੀਕ ਹੈ ਜੀ। ਫਿਲਹਾਲ ਬਾਈ ਕੋਲ ਇੱਕ ਟਰੈਕਟਰ ਹੈਗਾ। ਲਓ ਵੀ ਕੰਡੀਸ਼ਨ ਚੈੱਕ ਕਰੋ ਬਾਈ ਟਰੈਕਟਰ ਦੀ, ਓਕੇ ਰਿਪੋਰਟ ਤੇ ਪਈ ਆ, ਸਾਫ ਕੰਡੀਸ਼ਨ ਹੈਗੀ ਤੇ ਟੌਪ ਮਾਡਲ ਆ ਬਾਈ ਜੀ।
ਹਾਂ, ਟੌਪ ਮਾਡਲ ਬਾਈ, 19 20 ਦਾ ਹੈ।
ਠੀਕ ਹੈ ਜੀ, 19 20।
19 ਦਾ ਮਾਰਕਿਆ, 20 ਦੀ ਕਾਪੀ ਹੈ।
ਠੀਕ ਹੈ, 19 ਮਾਡਲ ਆ ਬਾਈ ਜੀ, 20 ਦੀ ਕਾਪੀ ਹੈਗੀ। ਤੇ ਟਾਇਰ ਬਾਈ ਜੀ?
ਟਾਇਰ ਵੀਰੇ ਹੈਗੇ 85 ਪੈਸੇ 16 9 28 ਦੇ।
16 9 28 ਦੇ ਨਾਲ ਦੇ ਟਾਇਰ ਆ ਬਾਈ ਜੀ।
ਹਾਂ, ਨਾਲ ਦੇ ਬਾਈ।
ਲੈ ਵੀ ਨਾਲ ਦੇ ਟਾਇਰ ਨੇ, ਕੰਡੀਸ਼ਨ ਚੈੱਕ ਕਰ ਲਓ ਬਾਈ ਜੀ, ਪੂਰੇ ਸਾਫ ਪਈ ਹੈਗੀ। ਤੇ ਹਰਿਆਣਾ ਨੰਬਰ ਹੈ ਬਾਈ ਜੀ, ਪੰਜਾਬ?
ਹਰਿਆਣਾ ਨੰਬਰ ਹੈ ਵੀਰੇ, ਐਨਓਸੀ ਮਿਲ ਜੂ, ਨਗਦ ਕੈਸ਼ ਦਾ ਰੇਟ।
ਠੀਕ ਹੈ, ਨਗਦ ਕੈਸ਼ ਦਾ ਬਾਈ ਜੀ। ਲੋਨ ਹੋ ਜੂਗਾ ਨਾ ਬਾਈ ਜੀ?
ਹਾਂ, ਲੋਨ ਵੀ ਹੋ ਜਾਊਗਾ।
ਲੋਨ ਵੀ ਹੋ ਜਾਊਗਾ ਬਾਈ ਜੀ। ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਲਓ ਬਾਈ ਜੀ, ਪੂਰਾ ਸਾਫ ਹੈਗਾ, ਗਲਾਗੇ ਦੇ ਕਲੱਚ ਵਾਲਾ ਗਾ, 16 ਦੇ ਟਾਇਰਾਂ 'ਚ ਬਾਈ ਜੀ, ਤੇ ਸਾਰਾ ਜੈਨੂਅਨ ਹੈਗਾ, ਫਸਟ ਓਨਰ ਹੈਗਾ।
ਸਾਰਾ ਜੈਨੂਅਨ ਹੈ।
ਤੇ ਕੀ ਡਿਮਾਂਡ ਆ ਬਾਈ ਜੀ ਇਹਦੀ?
ਡਿਮਾਂਡ ਬਾਈ 6,35,000 ਰੁਪਏ, ਪਰ ਜਿਹੜਾ ਆਪਣੀ ਵੀਡੀਓ ਦੇਖ ਕੇ ਆਊਗਾ ਉਹਦਾ ਫੁੱਲ ਮਾਨਤਾਨ ਹੋਊ।
ਠੀਕ ਹੈ ਜੀ। ਲੈ ਬਾਈ ਜੀ, ਜਿਹੜਾ ਬਾਈ ਕਹਿੰਦਾ ਵੀਡੀਓ ਦੇਖ ਕੇ ਆਊਗਾ ਫੁੱਲ ਮਾਨਤਾਨ ਹੋਊਗਾ। ਤੇ ਹੋਰ ਵੀ ਟਰੈਕਟਰ ਬਾਈ ਕੋਲ ਹੁੰਦੇ ਨੇ। ਤੇ ਬਾਈ ਜੀ, ਜੇ ਕਿਸੇ ਨੇ ਟਰੈਕਟਰ ਵੇਚਣਾ ਹੋਵੇ ਤਾਂ ਵੀ ਸੰਪਰਕ ਕਰ ਸਕਦਾ ਗਾ?
ਹਾਂ, ਵੇਚਣ ਵਾਲਾ ਵੀਰੇ 855 ਆਪਾਂ ਕੱਟ ਲੈਣਾ ਉੱਚੇ ਮਾਡਲ 'ਚ।
ਠੀਕ ਹੈ ਜੀ, ਟੌਪ ਮਾਡਲ।
ਹਾਂ ਹਾਂ, ਹੋਰ ਨਹੀਂ ਟਰੈਕਟਰ ਆਪਾਂ।
ਲੈ ਵੀ ਟੌਪ ਮਾਡਲ ਜੇ ਕਿਸੇ ਨੇ ਵੇਚਣਾ ਗਾ ਤਾਂ ਵੀ ਬਾਈ ਖਰੀਦ ਲੈਣਗੇ, ਕਰ ਲਿਓ ਸੰਪਰਕ ਬਾਈ ਜੀ ਨਾਲ।
ਹਾਂ ਹਾਂ, ਉਹ ਵੀ ਆਪਾਂ।
ਠੀਕ ਹੈ ਬਾਈ ਜੀ, ਧੰਨਵਾਦ।
ਹਾਂਜੀ, ਧੰਨਵਾਦ।
ਠੀਕ ਹੈ ਬਾਈ ਜੀ, ਠੀਕ ਹੋ ਬਾਈ ਜੀ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ, ਤੁਸੀਂ?
ਨਾਮ ਤੇ ਮੋਬਾਈਲ ਨੰਬਰ ਜੀ।
ਨਾਮ ਜਸਵਿੰਦਰ, 97288 95449।
ਹਾਂਜੀ, ਠੀਕ ਹੈ ਜੀ। ਤੇ ਅੱਜ ਬਾਈ ਦੋ ਟਰੈਕਟਰ ਹੀ ਲੈ ਕੇ ਆਏ ਹੋ?
ਹਾਂ, ਦੋ ਜੀ।
ਤੇ ਲਓ ਬਾਈ ਜੀ, ਪਹਿਲਾਂ ਕਰਾਂਗੇ 50 50 ਈ ਬਾਰੇ ਗੱਲਬਾਤ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ, ਤੇ ਪੂਰਾ ਕੋਕਾ ਪੀਸ ਹੈਗਾ। 3 ਸਪੀਡ ਚ ਆ ਬਾਈ ਜੀ?
ਹਾਂ, 3 ਸਪੀਡ ਦਾ ਜੀ।
ਲੈ ਵੀ 3 ਸਪੀਡ ਚ ਆ, ਰੰਗ ਪੇਂਟ ਦਾ ਬਾਈ ਜੀ।
ਓਰੀਜਨਲ ਜੀ ਸਰ।
ਲੈ ਵੀ ਰੰਗ ਪੇਂਟ ਦਾ ਓਰੀਜਨਲ ਆ, ਹਰਿਆਣਾ ਨੰਬਰ ਆ ਬਾਈ ਜੀ। ਤੇ ਬਾਕੀ ਕੰਡੀਸ਼ਨ ਦੀ ਗੱਲ ਕਰੀਏ, ਪੂਰਾ ਸਾਫ ਆ। ਇੰਜਨ ਪੱਖੋਂ ਬਾਈ ਜੀ?
ਇਹ ਚਾਬੀ ਵੀ ਨਹੀਂ ਲੱਗੀ ਕਿਤੇ।
ਚਾਬੀ ਵੀ ਨਹੀਂ ਲੱਗੀ। ਲੈ ਵੀ ਇੰਜਨ ਪੱਖੋਂ ਵੀ ਬਾਈ ਕਹਿੰਦਾ ਪੂਰਾ ਕੋਕਾ ਗਾ। ਤੇ ਲੋ ਵੀ ਬਾਕੀ ਚੈੱਕ ਕਰ ਲਓ। ਤੇ ਟਾਇਰ ਬਾਈ ਜੀ?
ਐਵੇਂ ਆਈ ਚਾਰੇ।
ਲੈ ਵੀ ਟਾਇਰ ਨਵੇਂ ਨੇਗੇ, ਵਧੀਆ ਕੰਪਨੀ ਵਾਲੇ ਜੇਕੇ ਦੇ, 3 ਸਪੀਡ ਹੈਗੇ। ਤੇ ਬਾਕੀ ਤੁਸੀਂ ਦੇਖ ਸਕਦੇ ਹੋਗੇ ਬਾਈ ਜੀ, ਰਿੰਬਾ ਰੁੰਬਾ ਦਾ ਪੂਰਾ ਸਾਫ ਹੈ, ਓਰੀਜਨਲ ਹੀ ਹੈ ਜਿੰਨਾ ਵੀ ਹੈਗਾ ਗਾ। ਤੇ ਮਾਡਲ ਬਾਈ ਜੀ?
ਮਾਡਲ 2013 ਜੀ।
ਲੈ ਵੀ 2013 ਮਾਡਲ ਹੈਗਾ, ਕੰਡੀਸ਼ਨ ਦਾ ਵਾਹਵਾ ਸਾਫ ਹੈ ਨਾ ਬਾਈ, 20 21 ਮਾਡਲ ਵਰਗੀ ਕੰਡੀਸ਼ਨ ਪਈ ਆ ਬਾਈ। ਬਾਕੀ ਤੁਸੀਂ ਦੇਖ ਸਕਦੇ ਹੋ ਬਾਈ ਜੀ, ਚੈੱਕ ਕਰ ਸਕਦੇ ਹੋਗੇ। ਤੇ ਪੂਰਾ ਓਕੇ ਰਿਪੋਰਟ ਚ ਹੈਗਾ। ਤੇ ਡਿਮਾਂਡ ਬਾਈ ਜੀ?
4,95,000 ਰੁਪਏ ਡਿਮਾਂਡ ਜੀ।
ਠੀਕ ਹੈ ਜੀ। ਲੈ ਵੀ 4,95,000 ਰੁਪਏ ਡਿਮਾਂਡ ਆ। ਤੇ ਸੈਕੰਡ ਓਨਰ ਆ ਬਾਈ ਜੀ ਕਿ ਫਸਟ?
ਸੈਕਿੰਡ ਜੀ।
ਸੈਕੰਡ ਓਨਰ ਹੈਗਾ। ਤੇ ਬਾਕੀ ਟੇਪ ਵਗੈਰਾ ਦੀ ਗੱਲ ਕਰੀ ਬਾਈ, ਸੌਂਕ ਨੂੰ ਹੈਗੇ ਟੇਪ ਵਗੈਰਾ ਵਿੱਚੋਂ ਵਧੀਆ ਸਾਫ ਹੈ।
ਹਾਂਜੀ, ਸ਼ੌਂਕ ਨੂੰ ਲਾਈ ਹੋਈ ਹੈ।
ਠੀਕ ਹੈ ਜੀ। ਤੇ ਬਾਕੀ ਬਾਈ ਮੌਕੇ ਤੇ ਪੱਟ ਕੇ ਵੀ ਦੇਖ ਸਕਦੇ ਹੋਗੇ, ਵਿੱਚੋਂ ਵੀ ਪੂਰਾ ਸਾਫ ਹੈਗਾ। ਚਲੋ ਵੀ ਬਾਕੀ ਚੈੱਕ ਕਰ ਲਓ। ਤੇ ਕਿੱਥੇ ਤੱਕ ਛੱਡ ਦੋਗੇ ਬਾਈ ਜੀ?
ਕੋਈ ਜਿਹੜਾ ਵੀਡੀਓ ਵੇਖ ਕੇ ਮਾਨਤਾਨ ਕਰਦੇ ਹਾਂ ਤੁਹਾਨੂੰ।
ਠੀਕ ਹੈ ਜੀ। ਲਓ ਵੀ ਵੀਡੀਓ ਦੇਖ ਕੇ ਆਉਂਗੇ ਤਾਂ ਬਾਈ ਕਹਿੰਦਾ ਫੁੱਲ ਮਾਨਤਾਨ ਕਰ ਦਾਂਗੇ। ਹਰਿਆਣਾ ਨੰਬਰ ਆ, ਸੈਕੰਡ ਪਾਰਟੀ ਦਾ, 13 ਮਾਡਲ ਆ, ਇੰਜਨ ਗੇਅਰ ਦਾ ਓਕੇ ਹੈਗਾ। ਤੇ ਬੈਟਰੀ ਪੱਖੋਂ ਵੀ ਪੂਰਾ ਓਕੇ ਬਾਈ। ਠੀਕ ਹੈ ਜੀ। ਲੈ ਬਈ ਅੱਗੇ ਕਰਦੇ ਆ Swaraj855 ਬਾਰੇ ਗੱਲਬਾਤ।
ਇਹ ਕਿੰਨੇ ਮਾਡਲ ਆ ਬਾਈ ਜੀ?
20 ਮਾਡਲ ਹੈ ਜੀ ਇਹ।
ਲੈ ਵੀ 20 ਮਾਡਲ ਆ, ਫੁੱਲ ਟੌਪ ਮਾਡਲ ਹੈਗਾ। ਚਲੋ ਵੀ ਟਰੈਕਟਰ ਦੀ ਕੰਡੀਸ਼ਨ ਇਹਦੀ ਵੀ ਚੈੱਕ ਕਰ ਲਓ ਬਾਈ। 2 ਸਪੀਡ ਚ ਆ ਬਾਈ ਜੀ ਇਹ?
2 ਸਪੀਡ ਜੀ।
ਠੀਕ ਹੈ ਜੀ, 2 ਸਪੀਡ ਹੈਗਾ। ਰੰਗ ਪੇਂਟ ਦਾ ਜਿੰਨਾ ਵੀ ਓਰੀਜਨਲ ਹੀ ਹੈਗਾ। ਤੇ ਬਾਕੀ ਭੱਠੀ ਵਗੈਰਾ ਤੁਸੀਂ ਦੇਖ ਸਕਦੇ ਬਾਈ। ਕਿੰਨੇ ਘੰਟੇ ਚੱਲਿਆ ਬਾਈ ਇਹ?
1020 ਘੰਟੇ ਚੱਲੂ ਸਰ।
ਠੀਕ ਆ ਜੀ, 2000
1020।
1020। ਠੀਕ ਆ ਬਾਈ ਜੀ, 1020 ਘੰਟੇ ਚੱਲਿਆ, ਨਾਲ ਦੀ ਟਾਇਰ ਆ ਬਾਈ ਜੀ। ਤੇ ਲੋ ਵੀ ਬਾਕੀ ਚੈੱਕ ਕਰ ਲਓ ਬਾਈ ਜੀ, ਰਿਮਾਂ ਰੁਮਾਂ ਦਾ ਵੀ ਪੂਰਾ ਸਾਫ ਹੈਗਾ ਤੇ 16 ਦੇ ਟਾਇਰਾਂ ਚ ਹੈਗਾ। ਤੇ ਫਸਟ ਓਨਰ ਆ ਬਾਈ ਜੀ?
ਸੈਕਿੰਡ ਆ ਜੀ।
ਠੀਕ ਹੈ ਜੀ, ਸੈਕੰਡ ਓਨਰ ਹੈਗਾ ਤੇ ਸੰਗਰੂਰ ਦਾ ਨੰਬਰ ਹੈਗਾ PB 13। ਤੇ ਬਾਕੀ ਚੈੱਕ ਕਰ ਲਓ ਬਾਈ ਜੀ ਕੰਡੀਸ਼ਨ। ਲਓ ਵੀ ਬਾਕੀ ਚੈੱਕ ਕਰੋ ਬਾਈ ਜੀ, ਪੂਰਾ ਸਾਫ ਹੈਗਾ। ਤੇ ਡਿਮਾਂਡ ਬਾਈ ਜੀ ਇਹਦੀ?
6,85,000 ਰੁਪਏ ਡਿਮਾਂਡ ਹੈ ਜੀ ਇਹਦੀ।
ਠੀਕ ਹੈ ਜੀ। ਤੇ ਬਾਕੀ ਚਿੱਟਾ ਚੁੱਟਾ ਵੀ ਦੇਖ ਸਕਦੇ ਬਾਈ ਜੀ, ਅਜੇ ਤੱਕ ਨਾਲ ਦੀਆਂ ਪਈਆਂ ਨੇਗੀਆਂ। ਤੇ ਲਓ ਬਾਈ ਜੀ, ਕੰਪਨੀ 'ਚ ਜੋ ਲੱਗੇ ਹੁੰਦੇ ਨੇਗੇ, ਨਾਲ ਦੀਆਂ ਚਿੱਟਾਂ ਪਈਆਂ ਨੇਗੀਆਂ। ਤੇ ਅਲੱਗ ਦੇ ਕਲੱਚ ਵਾਲਾ ਹੈਗਾ।
ਅਲੱਗ ਦੇ।
ਠੀਕ ਆ ਬਾਈ ਜੀ, ਚਲੋ ਬਾਕੀ ਚੈੱਕ ਕਰੋ। ਤੇ ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ। ਤੇ ਇੱਥੋਂ ਬਿਨਾਂ ਟਰੈਕਟਰ ਕਿੱਥੇ ਖੜੇ ਹੁੰਦੇ ਬਾਈ ਜੀ?
ਜਾਂ ਪਿੰਡ ਦੇ ਜਾਂ ਇੱਥੇ ਨੌਰੇ ਹੁੰਦੇ ਜੀ।
ਠੀਕ ਹੈ, Talwandi Sabo.
ਹਾਂਜੀ।
ਠੀਕ ਆ ਬਾਈ, ਠੀਕ ਆ ਬਾਈ ਜੀ, ਧੰਨਵਾਦ। ਲਓ ਬਾਈ ਜੀ, ਬਾਈ ਆਪਣੇ ਨਾਲ ਅਵਤਾਰ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਭਰਾ ਜੀ।
ਠੀਕ ਹੋ ਬਾਈ ਜੀ?
ਵਧੀਆ ਜੀ, ਵਧੀਆ।
ਤੇ ਮੋਬਾਈਲ ਨੰਬਰ ਕੀ ਹੈ ਬਾਈ ਜੀ?
ਆਪਣਾ 9417170935।
ਠੀਕ ਹੈ ਜੀ, ਤੇ ਪਿੰਡ?
ਸੰਦੋਹਾ ਜੀ।
ਠੀਕ ਹੈ, ਨੇੜੇ 7 ਕਿਲੋਮੀਟਰ।
ਇੱਥੇ 7 ਕਿਲੋਮੀਟਰ ਜੀ। ਹਾਂ, ਆਪਣੇ ਕੋਲੇ ਤਿੰਨ ਆ ਜੀ।
ਠੀਕ ਹੈ ਜੀ, ਤੇ ਅੱਜ ਕਿੰਨੇ ਟਰੈਕਟਰ ਲੈ ਕੇ ਆਏ? ਠੀਕ ਹੈ ਜੀ, ਚਲੋ ਬਾਈ ਜੀ, ਆਪਾਂ ਪਹਿਲਾਂ ਕਰਾਂਗੇ ਮੈਸੀ 241 ਬਾਰੇ ਗੱਲਬਾਤ।
ਹਾਂ ਜੀ, DI ਹੋਊਗਾ ਜੀ, ਡਬਲ ਕਲੱਚ ਹੈ।
ਤੇ ਠੀਕ ਹੈ ਜੀ, ਡਬਲ ਕਲੱਚ ਚ ਹੈਗਾ।
ਹਾਂ, ਛੀ ਝਿਰੀ ਹੈ ਜੀ।
ਠੀਕ ਹੈ ਜੀ, ਛੇ ਝਿਰੀ ਹੈ, ਡਬਲ ਕਲੱਚ ਆ।
ਹਾਂ, 2001 ਮਾਡਲ ਹੈ ਜੀ।
ਤੇ ਠੀਕ ਹੈ ਜੀ, ਤੇ ਅਗਲੇ ਟਾਇਰ ਨਵੇਂ ਹੈਗੇ ਜੀ?
ਨਵੇਂ, ਹਾਂ ਜੀ।
ਠੀਕ ਹੈ ਜੀ, ਤੇ ਰੰਗ ਪੇਂਟ ਦਾ ਜੀ?
ਓਰੀਜਨਲ ਆ ਜਿੰਨਾ ਹੈਗਾ ਟਰੈਕਟਰ ਜੀ।
ਠੀਕ ਹੈ, ਸਾਰਾ ਓਰੀਜਨਲ ਆ ਬਾਈ ਜੀ ਜਿੰਨਾ ਵੀ ਹੈਗਾ ਗਾ ਟਰੈਕਟਰ। ਤੇ ਬੈਕ ਟਾਇਰ ਬਾਈ ਜੀ ਕਿੰਨੇ ਕੁ ਪੈਸੇ ਪਏ?
ਮਗਰਲਾ 75 ਪੈਸੇ ਜੀ।
ਠੀਕ ਹੈ ਜੀ, ਮਗਰਲੇ 75 ਪੈਸੇ, 12 ਦੇ ਟਾਇਰ ਨੇ ਬਾਈ ਜੀ। ਤੇ ਬਾਕੀ ਕੰਡੀਸ਼ਨ ਦਾ ਬਾਈ ਕਹਿੰਦਾ ਓਰੀਜਨਲ ਆ ਜਿੰਨਾ ਵੀ ਹੈਗਾ ਗਾ।
ਹਾਂ, ਛੀ ਝਿਰੀ ਹੈ ਟਰੈਕਟਰ।
ਠੀਕ ਹੈ ਜੀ, ਛੇ ਝਿਰੀ ਹੈਗਾ।
ਹਾਂ, ਓਕੇ ਹੈ ਜੀ, ਬਾਹ ਕੇ ਲੈ ਜਾਣ ਭਾਵੇਂ ਦੋ ਵਾਰੀ।
ਤੇ ਇੰਜਨ ਗੇਅਰ ਦਾ ਬਾਈ ਜੀ? ਠੀਕ ਹੈ ਜੀ, ਤੇ ਕਿੱਥੇ ਤੱਕ ਛੱਡ ਦੋਗੇ ਬਾਈ?
ਮੌਕੇ ਤੇ ਮਾਨਤਾਨ ਰੱਖ ਲਾਂਗੇ ਜੀ।
ਠੀਕ ਹੈ ਜੀ, ਤੇ ਡਿਮਾਂਡ ਬਾਈ ਜੀ?
2,24,000 ਰੁਪਇਆ ਜੀ।
ਠੀਕ ਹੈ ਜੀ, ਮਾਨਤਾਨ ਹੋ ਜਾਊਗਾ ਬਾਈ ਮੌਕੇ ਤੇ। ਤੇ ਅੱਗੇ ਹੈਗਾ ਬਾਈ ਜੀ 241।
ਹਾਂ ਜੀ,
ਤੇ ਐਸਾ 241 ਹੈਗਾ ਬਾਈ ਜੀ।
20 ਮਾਡਲ ਜੀ।
ਠੀਕ ਹੈ ਜੀ, ਲਓ ਵੀ ਪੂਰਾ ਫੁੱਲ ਟੌਪ ਮਾਡਲ ਹੈਗਾ, 20 ਮਾਡਲ ਆ ਬਾਈ ਜੀ। ਤੇ ਹਰਿਆਣਾ ਨੰਬਰ ਹੈ ਬਾਈ ਜੀ?
ਨਹੀਂ, ਪੰਜਾਬ ਜੀ।
ਠੀਕ ਹੈ ਜੀ, ਪੰਜਾਬ ਨੰਬਰ ਹੈਗਾ। ਤੇ ਲਓ ਬਾਈ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ। ਤੇ ਟਾਇਰ ਬਾਈ ਜੀ ਨਾਲ ਦੀ ਨੇਗੇ?
ਨਾਲ ਦੇ।
ਠੀਕ ਹੈ ਜੀ, ਨਾਲ ਦੇ ਟਾਇਰ ਨੇਗੇ ਬਾਈ ਜੀ, ਹੈਗੇ ਨੇਗੇ 75 ਪੈਸੇ ਹਨਾ ਬਾਈ ਜੀ?
ਹਾਂ, 80 80 90 ਪੈਸੇ ਟਾਇਰ ਹੈ ਜੀ।
ਠੀਕ ਹੈ ਜੀ, ਤੇ ਬਾਕੀ ਕੰਡੀਸ਼ਨ ਦਾ ਓਕੇ ਪਿਆ, ਸਾਫ ਪਿਆ ਹੈਗਾ।
ਹਾਂ,
ਤੇ ਪੰਜਾਬ ਨੰਬਰ ਹੈਗਾ। ਤੇ ਡਿਮਾਂਡ ਬਾਈ ਜੀ?
ਇਹ ਹੈਗਾ ਜੀ 2,60,000 ਰੁਪਇਆ ਜੀ।
ਠੀਕ ਹੈ, 2,60,000।
60,000।
ਤੇ ਸਪੀਕਰ ਲਾਉਂਦੇ ਨੇ ਬਾਈ ਜੀ?
ਨਹੀਂ ਲਾਉਂਦੇ, ਕੁਛ ਨਹੀਂ ਲਾਉਂਦੇ ਜੀ।
ਠੀਕ ਹੈ ਜੀ, ਤੇ ਲੈ ਬਾਈ ਅੱਗੇ ਹੈਗਾ 265 DI।
265 ਜੀ ਆ ਗਿਆ।
ਤੇ ਟਰੈਕਟਰ ਦੀ ਕੰਡੀਸ਼ਨ ਇਹਦੀ ਵੀ ਚੈੱਕ ਕਰ ਲਓ ਬਾਈ ਜੀ। ਬਾਡੀ ਲਾਈਨ ਦਾ ਓਕੇ ਬਾਈ ਜੀ?
ਓਕੇ ਜੀ।
ਠੀਕ ਹੈ ਜੀ, ਬਾਡੀ ਲਾਈਨ ਦਾ ਓਕੇ ਹੈਗਾ। ਤੇ 265 DI ਤੇ ਪੰਜਾਬ ਨੰਬਰ ਕਰਿਆ ਜੀ?
ਨਹੀਂ, ਹਰਿਆਣਾ ਜੀ। ਇਹ ਮਗਰਲੇ ਹੈਗੇ ਜੀ 45 ਪੈਸੇ।
ਠੀਕ ਹੈ ਜੀ, ਤੇ ਟਾਇਰ ਬਾਈ ਜੀ ਇਹਦੇ? ਠੀਕ ਹੈ ਜੀ, ਤੇ ਬਾਕੀ ਤੁਸੀਂ ਚੈੱਕ ਕਰ ਲਓ ਬਾਈ ਜੀ, ਕੰਡੀਸ਼ਨ ਤਾਂ ਵਧੀਆ ਪਿਆ, ਸਾਫ ਪਿਆ। ਇੰਜਨ ਗੇਅਰ ਦਾ ਬਾਈ ਕਹਿੰਦਾ ਓਕੇ ਆ, ਬੈਟਰੀ ਪੱਖੋਂ ਵੀ ਓਕੇ ਆ।
ਹਾਂ ਜੀ, ਹਾਂ ਜੀ।
ਤੇ ਇਹਦੀ ਡਿਮਾਂਡ ਬਾਈ ਜੀ?
ਇਹਦੀ 1,15,000 ਰੁਪਏ ਜੀ।
ਇਹਦੀ 1,15,000 ਰੁਪਇਆ।
15,000।
ਤੇ ਕਿੱਥੇ ਤੱਕ ਛੱਡ ਦੋਗੇ ਸਹੀ ਜੀ ਬਾਈ?
ਮੌਕੇ ਤੇ ਇੱਕ ਪੰਜ ਦਾ ਦੇ ਦਾਂਗੇ ਜੀ।
ਠੀਕ ਹੈ ਜੀ। ਲਓ ਵੀ 1,05,000 ਰੁਪਏ ਦਾ। ਲਓ ਵੀ ਚੈੱਕ ਕਰ ਲਓ ਕੰਡੀਸ਼ਨ ਤੇ ਓਕੇ ਰਿਪੋਰਟ 'ਚ ਪਿਆ, ਸਾਫ ਪਿਆ ਜਿੰਨਾ ਵੀ ਟਰੈਕਟਰ ਹੈਗਾ। ਠੀਕ ਹੈ ਬਾਈ ਜੀ, ਧੰਨਵਾਦ।
ਠੀਕ ਹੈ ਜੀ, ਧੰਨਵਾਦ।